ਪੜਦਾ ਇੱਧਰ।
ਅੱਜ ਗਏ ਮਿੱਤਰੋ ਦਲੀਵਾਲੀ ਸਕੂਲ ਦੇ ਵਿੱਚ, ਜਿੱਥੇ ਬਾਈ ਹਰਪ੍ਰੀਤ ਬੱਚਿਆਂ ਦੀ ਤਿਆਰੀ ਕਰਾ ਰਹੇ ਸੀਗੇ, ਕਿਉਂਕਿ ਗੇਮ ਹੋਣੀਆਂ ਨੇ ਵੀਹ ਇੱਕੀ ਤਰੀਕ ਨੂੰ।
ਲੱਤ ਫੜ ਕੇ। ਉਹ ਵੈਰੀ ਗੁੱਡ। ਦੱਬ ਦੱਬ ਦੱਬ। ਸ਼ਾਬਾਸ਼
ਬਾਈ ਜੀ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ
ਸ਼ਾਬਾਸ਼ ਸ਼ਾਬਾਸ਼। ਉਹ ਵੈਰੀ ਗੁੱਡ।
ਤੇ ਇਹਨਾਂ ਦੀ ਗੇਮਾਂ ਦੇ ਵਿੱਚ ਡਿਊਟੀ ਵੀ ਲੱਗੀ ਹੈ।
ਮਾਰ ਮਾਰ ਪੱਟੀ ਮਾਰ।
ਕੌਣ ਦੀ ਫੜ।
ਤੇ ਜਿਹੜੇ ਬੱਚੇ ਨੇ ਉਹ ਬੜੀ ਤਨਦੇਹੀ ਨਾਲ
ਧੋਬੀ ਪਟਕਾ, ਧੋਬੀ ਪਟਕਾ ਕਹਿੰਦੇ ਪੰਜਾਬੀ ਚ। ਉਹ ਦੂਜੀ ਲੱਤ ਫੜ ਲੈ ਉਹਦੀ। ਵੈਰੀ ਗੁੱਡ, ਚੱਕ ਰੱਖ, ਚੱਕ ਰੱਖ।
ਵਧੀਆ ਤਿਆਰੀ ਕਰ ਰਹੇ ਨੇ।
ਉਹ ਗੁੱਡ।
ਵੈਰੀ ਗੁੱਡ ਬਈ,
ਹਾਏ ਹਾਏ ਹਾਏ, ਮਾੜੀ ਗੱਤ ਰਹਿ ਗਈ। ਚੱਲ ਚੱਲ, ਲਾ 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 ਲਾ।
ਲਾ ਦੇ ਲਾ ਦੇ ਲਾ ਦੇ ਲਾ ਦੇ,
ਉਹ ਸਿੱਧਾ ਹੋ ਗਿਆ। ਚੱਲ ਖੜੇ ਹੋ। ਜਸਪ੍ਰੀਤ ਲਾ ਦੇ ਓਏ। ਚਲੋ।
ਚੱਲ ਬਈ ਚੱਲ ਚੱਲ।
ਉਹ ਵੈਰੀ ਗੁੱਡ। ਏਕਮ ਠੀਕ ਹੈ। ਲੱਤਾਂ ਨੂੰ, ਲੱਤਾਂ ਨੂੰ
ਗੇਮਾਂ ਇੱਕ ਇਹੀ ਚੀਜ਼ ਨੇ ਜਿਹਦੇ ਨਾਲ ਜੇਕਰ ਬੱਚਾ ਅੱਗੇ ਵੱਧਦਾ ਕੋਟਾ ਬਣ ਕੇ, ਤਾਂ ਉਹ
ਦੋਨੇ
ਬਾਹਰ ਕੱਢ ਦੇ।
ਉਹਨੂੰ ਜੋਬ ਮਿਲਣ ਦੇ ਵਿੱਚ ਵੀ ਬਹੁਤ ਵਧੀਆ ਸਹਾਈ ਚੀਜ਼ ਬਣ ਜਾਂਦੀ ਹੈ।
ਬਾਹਰ ਕੱਢਣ ਦੇ ਬੇਟੇ ਇੱਕ ਪੁਆਇੰਟ ਮਿਲੂਗਾ। ਜੇ ਢੂਹੀ ਲਾਉਂਗੇ ਬਸ ਕੰਮ ਹੋ ਗਿਆ।
ਗੇਮ ਸਰੀਰ ਲਈ ਚੰਗੀ ਹੈ, ਸਰੀਰ ਵੱਧਦਾ ਫੁੱਲਦਾ
ਚੱਲ ਚੱਲ ਚੱਲ, ਦੱਬ ਕੇ ਰੱਖ ਇਹਨੂੰ।
ਚੱਲ ਏਕਮ,
ਏਕਮ ਦੱਬ ਕੇ ਰੱਖ ਪਰ ਉਹਨੂੰ।
ਅਤੇ ਭੁੱਖ ਵੀ ਵਧੀਆ ਲੱਗਦੀ ਹੈ।
ਏਕਮ ਬਾਹਰ ਕੱਢ ਦੇ।
ਬਾਈ ਹਰਪ੍ਰੀਤ ਸਕੂਲ ਆ ਗਿਆ ਬਾਈ ਦਾ,
ਇੱਕ ਏਕਮ ਦੱਬ ਕੇ ਰੱਖ। ਚੱਲ ਛੱਡ ਦੇ।
ਚੱਕ ਬਈ।
ਪਿੰਡ ਹੈਗਾ ਜੀ ਦਲੀਵਾਲੀ, ਤਰੀਕ ਹੈਗੀ ਹੈ ਜੀ ਅਠਾਰਾਂ।
ਚੱਲ ਸਹਿਜ ਦੁਬਾਰਾ ਚੱਲ। ਏਕਮ ਤੇ ਸਹਿਜ।
ਚਲੋ ਆਓ ਤੁਸੀਂ ਆ ਜਾਓ,
ਚਲੋ।
ਗੇਮ ਦੀਆਂ ਚੱਲ ਰਹੀਆਂ ਨੇ ਤਿਆਰੀਆਂ।
ਵੈਰੀ ਗੁੱਡ। ਹੱਥ ਮਿਲਾਓ।
ਸਹੀ ਪਹਿਲਾਂ ਵਾਂਗੂ,
ਬਸ ਜਦੋਂ ਦਸ ਸਾਲ ਚ ਆ ਗਿਆ।
ਸਹੀ ਪਹਿਲਾਂ ਵਾਂਗੂ।
ਵੈਰੀ ਗੁੱਡ, ਵੈਰੀ ਗੁੱਡ। ਧੌਣ ਨੀ ਫੜਨੀ ਕਿਸੇ ਦੀ ਤੇ ਸਿੱਧੀ ਲੱਤਾਂ ਨੂੰ ਪੈ ਕੇ ਸਿੱਧਾ ਧੋਬੀ ਪਟਕਾ ਮਾਰ ਬਸ।
ਸਹੀ ਬਾਹਰ ਕੱਢ ਦੇ।
ਲੱਤਾਂ ਫੜਾ। ਵੈਰੀ ਵੈਰੀ ਗੁੱਡ। ਮਾਰ ਮਾਰ। ਆਊਟ ਹੋ ਗਿਆ ਆਪਣਾ ਆਪਣਾ ਇੱਕ ਪੁਆਇੰਟ ਹੋ ਗਿਆ ਨਾ।
ਵੈਰੀ ਗੁੱਡ ਬਈ,
ਚਲੋ ਚਲੋ,
ਬਹੁਤ ਵਧੀਆ।
ਐ ਦੂਰ ਦੂਰ ਨਾ ਭੱਜ। Very good. ਹਾਂ, ਦੋਨੇ ਤਾਂ ਦੋ- ਦੋਨੇ ਤਾਂ ਫੜ ਲੈ। ਮਾਰ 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 ਮਾਰ, ਚੱਕ ਕੇ ਥੱਲੇ ਹੁਣ। ਇਹ ਚੱਲ ਚੱਲ। ਵੈਰੀ ਗੁੱਡ। ਦੱਬ, ਉਹ ਦੱਬ ਲੈਂਦਾ ਓਏ।
ਨਾਲ ਦੀ ਨਾਲ ਬਾਈ ਹਰਪ੍ਰੀਤ ਮੋਟੀਵੇਟ ਕਰਦੇ ਹੋਏ ਬੱਚਿਆਂ ਨੂੰ।
ਚੱਲ ਛੱਡ ਦੇ, ਸਿੱਧਾ ਹੋ ਗਿਆ।
ਤਿਆਰੀਆਂ ਨੇ ਜਿਹੜੀਆਂ ਬੜੀਆਂ ਸੋਹਣੀਆਂ ਚੱਲ ਰਹੀਆਂ ਨੇ।
ਬਹੁਤ ਇੱਕ ਇੱਕ- ਇੱਕ ਮਿੰਟ, ਇੱਕ ਪੁਆਇੰਟ ਦੀ ਫਰਕ ਰਹਿ ਗਿਆ ਸੀ ਬਸ। ਚਲੋ ਸਟਾਰਟ ਦੁਬਾਰੇ।
ਦੁਪਹਿਰ ਦਾ ਸਮਾਂ, ਵਧੀਆ ਠੰਡੀ ਠੰਡੀ ਹਵਾ ਚੱਲਦੀ ਹੋਈ।
ਧੌਲ ਮਾਰ ਤੇ ਇੱਥੇ- ਇੱਥੇ ਧੌਲ ਮਾਰ ਸਕਦਾ ਜਾਂ ਜਾਂ ਦੋਵੇਂ ਬਾਹਾਂ ਫੜ ਕੇ ਥੱਲੇ ਮਾਰ। ਹਾਂ, very good, very good. Out ਕਰਤਾ। ਚੱਲ
ਚੱਕ ਬਾਹਰ ਗਿਆ, ਬਾਹਰ ਗਿਆ।
ਆ ਬਾਹਰ ਗਿਆ, ਬਾਹਰ ਗਿਆ।
ਬਾਹਰ ਜੀ ਬਾਹਰ ਬਾਹਰ ਆਊਟ।
ਸ਼ਾਬਾਸ਼ ਸ਼ਾਬਾਸ਼। ਥੱਕ ਗਏ? ਹੈਂ, ਥੱਕ ਗਏ? ਚਲੋ ਹੁਣ ਰੈਸਟ ਕਰ ਲਓ। ਚੱਲ।
ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਲੀ ਲੈ ਕੇ।